रोटी पाणी भॼन ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਬਚੇਪਰ ਸਿੰਘ ਹੈ ਜੀ ਆਪਾਂ ਦਿਨਾਂ ਨਗਰ ਤੇ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਚਲਾ ਰਿਆ ਕੁਛ ਇੱਕ 3-4 ਸਾਲ ਤੋਂ ਇਹਦੇ ਵਿੱਚ ਉਹ ਲੋਕ ਨੇ ਜਿਹੜੇ ਛੜਕਾਵੇ ਲਵਾਰਸਲਾ ਪਦੇ ਤੇ ਤੁਰੇ ਜਾਂਦੇ ਸੀ ਜਿਨ੍ਹਾਂ ਦੇ ਕੀੜੇ ਪੀਂਹ ਹੁੰਦੇ ਸੀ ਜਿਨ੍ਹਾਂ ਨੂੰ ਕੋਈ ਨਹੀਂ ਸੰਭਾਲਦਾ ਇਹਨਾਂ ਦੇ ਲੱਗੇ ਜਾਨ ਤੱਕ ਲੋਕ ਡਰਦੇ ਸੀ ਕਿਤੇ ਉਹ ਲੋਕਾਂ ਨੂੰ ਲਿਆ ਕੇ ਰੱਖਿਆ ਗਿਆ ਜੀ ਤੇ ਦਿਨਾਂ ਨਗਰ ਵੱਧਾ ਭਲਾ ਵੈਲਫੇਅਰ ਸੁਸਾਇਟੀ ਤੇ ਸਾਰੀ ਟੀਮ ਇਹਨਾਂ ਦੇ ਦੇਖਭਾਲ ਕਰਦੀ ਦੀ ਸੇਵਾ ਕਰਦੀ ਹੈ ਤੁਹਾਨੂੰ ਵੀ ਜੇ ਕੋਈ ਅਜਿਹਾ ਦਾ ਮਿਲੇ ਲਵਾਰਸਲਾ ਪਦੇ ਤੇ ਘੁੰਮਦਾ ਉਹਨੂੰ ਸਾਡੇ ਸੇਵਾਕਰ ਵਿੱਚ ਜਰੂਰ ਛੱਡ ਕੇ ਜਾਓ ਨਹੀਂ ਤੇ ਤੁਹਾਨੂੰ ਕਾਲ ਕਰੋ ਜੀ ਆਪਾਂ ਜੂੜ ਰੈਸਕਿਊ ਕਰਕੇ ਉਹਨੂੰ ਲੈ ਕੇ ਜਾਵਾਂਗੇ ਕਿੰਨੇ ਲੋਕਾਂ ਦੀ ਸੇਵਾ ਕਰਦੇ ਹੋ ਕਿਹੜੇ ਨਹੀਂ ਕਰਦੇ ਹੁਣ ਤੱਕ ਸਾਰਾ ਆਪਾਂ ਬੁੰਜਾ ਦੇ ਕਰੀਬ ਸੇਵਾਕਰ ਵਿੱਚ ਜਿਹੜੀਆਂ ਰੂਹਾਂ ਰਹਿ ਗਈਆਂ ਨੇ ਤੇ ਸ਼ਾਰਦ ਦੇ ਕਰੀਬ ਆਪਾਂ ਘਰ ਪਹੁੰਚਾ ਚੁੱਕੇ ਹਾਂ ਜਨਨ ਨੂੰ ਠੀਕ ਕਰਕੇ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਗਿਆ ਤੇ 20-22 ਦੇ ਕਰੀਬ ਸਸਕਰ ਕਰ ਚੁੱਕੇ ਹਾਂ ਕਿੰਨਾ ਸੇਵਾ ਕਰਦੇ ਸੇਵਾ ਦੇ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਕੱਪੜੇ ਕੱਪੜੇ ਪਾਣੇ ਨਵਾਣਾ ਧਵਾਣਾ ਟਾਇਲਟ ਸਾਫ ਕਰਨੇ ਇਹਨਾਂ ਨੂੰ ਰੋਟੀ ਤੱਕ ਖਵਾਣੀ ਇਹਨਾਂ ਦਾ ਟ੍ਰੀਟਮੈਂਟ ਕਰਵਾਣਾ ਇਹ ਸਾਰੀ ਸੇਵਾ ਸੰਗ ਦੇ ਰੂਪ ਵਿੱਚ ਆਈ ਹੈ ਜੀ ਕਿਹ ਖਤਰਾ ਲੈਂਦਾ ਭਾਈ ਕਿਹਦਾ ਖਦਰ ਨਾ ਇਹ ਤੁਹਾਨੂੰ ਗੁਰੂ ਦਾ ਆਮਦਸ ਆਪ ਹੀ ਚਲਾ ਰਹੇ ਨੇ ਜੀ ਆਪ ਹੀ ਸੰਗਤ ਦੇ ਰੂਪ ਵਿੱਚ ਆ ਕੇ ਸਾਰਾ ਇੱਥੇ ਆਪਾਂ ਛੋਟੀ ਜਿਹੀ ਕੁਟੀਆਂ ਪਾਈ ਸੀ ਤੇ ਕੁਟੀਆਂ ਤੋਂ ਅੱਜ ਤਿੰਨ ਮੰਜ਼ਲੀ ਬਿਲਡਿੰਗ ਬਣ ਗਈ ਦੀ ਆ ਜਿਹੜੀਆਂ ਰੱਬੀ ਰੂਹਾਂ ਜਿਹੜੇ ਬਾਹਰ ਦੇਸ਼ਾਂ ਦੇ ਸਾਰੇ ਬੈਠੇ ਨੇ ਜਿਹੜੇ ਲੋਕਲ ਵੀਰ ਜਿਹੜੇ ਸਾਡਾ ਸਾਥ ਦਿੰਦੇ ਨੇ ਉਹੀ ਇਹ ਮਤਲਬ ਕਿ ਇਹਨਾਂ ਦਾ ਨਗਰਪਾਲਿਕਾ ਦਾ ਪ੍ਰਬੰਧ ਕਰ ਦਿੰਦੇ ਨੇ ਜਿਹੜੇ ਇਦਾਂ ਲੋਕ ਤੁਹਾਨੂੰ ਕਿਦਾਂ ਪਾ ਲੈ ਇੰਦਾਂ ਦੇ ਜਦੋਂ ਕੋਈ ਨਾ ਕੋਈ ਸਾਨੂੰ ਕਾਲ ਕਰ ਦਿੰਦਾ ਉਹ ਰੱਬ ਦਾ ਪਿਆਰਾ ਜਿਹੜਾ ਇਹ ਦੁੱਖ ਨੂੰ ਸਮਝਦਾ ਉਹ ਸਾਨੂੰ ਕਾਲ ਕਰ ਦਿੰਦਾ ਤੁਹਾਡਾ ਕੰਟੈਕਟ ਨੰਬਰ ਲੈ ਕੇ ਫਿਰ ਆਪਾਂ ਨਾਲ ਨੂੰ ਰੈਸਕਿਊ ਕਰਕੇ ਸੇਵਾ ਘਰ ਵਿੱਚ ਲੈ ਕੇ ਆਈਏ ਇੰਦਾਂ ਦੇ ਲੋਕਾਂ ਦੀ ਸੇਵਾ ਕਰਕੇ ਮਨ ਨੂੰ ਖੁਸ਼ ਹੋਣਾ ਬੜੀ ਸੰਤੁਸ਼ਟੀ ਮੈਨੂੰ ਨਾਮੀ ਕਰਨਾ ਤੁਹਾਡੇ ਅੱਗੇ ਸਾਰਾ ਗਿਆਬ ਜੁੜ ਕੇ ਬੇਨਤੀ ਆ ਜੇ ਤੁਸੀਂ ਸੇਵਾ ਨਹੀਂ ਕਰ ਸਕਦੇ ਤੁਸੀਂ ਇਹਨਾਂ ਨੂੰ ਬਸ ਇੰਦਾਂ ਨਹੀਂ ਛਾੜ ਦੇ ਪਹਚਾ ਦਿਓ ਜਿੱਥੇ ਉਹਨਾਂ ਦਾ ਦੇਖਭਾਲ ਕੇਅਰ ਚੰਗੀ ਹੋ ਸਕੇਗੀ ਸਸੀਦਾਲ ਜੀ ਮੇਰਾ ਨਾਮ ਸਾਬੀ ਆ ਜੀ ਮਾਸਰਬਾਦਾ ਪਾਲਾ ਸੋਸਾਇਟੀ ਵਿਰਨ ਦਾਦਾ ਸੇਵਾਦਾਰਾਂ ਦੀ ਪਿੱਤਰਪਈ ਦੇ ਆਸ਼ਰਮ ਤੇ ਜੀ ਇੱਥੇ ਜੀ ਰੱਬੀ ਰੂਹਾਂ ਰਹਿ ਰਹੀਆਂ ਜੀ ਆਪਾਂ ਉਹਨਾਂ ਦੀ ਦੇਖਭਾਲ ਕਰੀਦਾ ਜੀ ਲੰਗਰ ਵਗੈਰਾ ਨਵਾਣਾ ਧਵਾਣਾ ਕੱਪੜਾ ਜਿਹੜਾ ਪਾਈਦਾ ਜੀ ਲੈਟਰਨ ਵਗੈਰਾ ਉਹਨੂੰ ਕਰਵਾਈ ਦੀਆ ਜੀ ਮਤਲਬ ਜੇ ਆ ਇਦਾਂ ਦੀਆਂ ਰੂਹਾਂ ਵੀ ਆਪਨਾ ਆਪ ਕੁਝ ਨਹੀਂ ਕਰ ਸਕਦੀਆਂ ਜੀ ਇਹਨਾਂ ਨੂੰ ਸੰਭਾਲੀਦਾ ਜਿਹੜਾ ਹੁਣ ਤੱਕ ਜੀ ਕਾਫੀ ਲੋਕ ਘਰ ਪਹੁੰਚਾ ਦਿਆ ਜੀ ਕੋਈ 20 ਤੋਂ 22 ਦੇ ਕਰੀਬ ਆਪਾਂ ਤੇ ਸੰਸਕਾਰ ਵੀ ਕਰ ਚੁੱਕਿਆ ਜੀ ਇੱਥੇ ਜਿਹਨਾਂ ਦਾ ਪਰਿਵਾਰ ਨਹੀਂ ਮਿਲਿਆ One of the premium and prestigious professional institutes providing a wide range of professional courses with 100% placement assistance. We are Sri Sai Group of Institutes.